Satnam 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 ji. Waheguru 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 ji. Satnam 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 ji. Waheguru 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 ji.
Satnam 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 ji. Waheguru waheguru waheguru.
ਜਪੋ ਸਤਨਾਮ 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 ਜੀ। Waheguru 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 ji.
Satnam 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 ji. Waheguru waheguru waheguru.
Satnam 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 ਜੀ।
ਓ ਸਤਨਾਮ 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 ਜੀ।
Waheguru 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 ji.
Waheguru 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 ਜੀ।
Waheguru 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 ji. Satnam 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 ji. Waheguru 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 ji.
Satnam Satnam Satnam.
waheguru waheguru
waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru waheguru. ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਭ ਮਾਈ ਭਾਈ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੀਸ ਝੁਕਾਈਏ, ਹੱਥ ਜੋੜ ਕੇ ਫਤਿਹ ਦਾ simran ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸਥਾਨ ਤੇ ਅੱਜ ਸਾਰੀਆਂ ਸੰਗਤਾਂ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ Parkash ਦਿਹਾੜਾ ਪਿਆਰ ਅਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਬਾਰਾਂ ਵਜੇ ਤੋਂ ਲੈ ਕੇ ਹੁਣ ਤੱਕ ਆਪ ਜੀਆਂ ਨੇ ਬੜੇ ਪਿਆਰ ਨਾਲ ਗੁਰਬਾਣੀ ਦੇ ਰਸ ਭਿੰਨੇ Kirtan ਅਤੇ ਗੁਰਮਤਿ ਵਿਚਾਰਾਂ ਸਰਵਣ ਕੀਤੀਆਂ ਹਨ। ਆਓ ਜੋ ਬਾਕੀ ਸਮਾਂ ਹੈ ਉਸ ਨੂੰ ਵੀ ਸਫਲ ਕਰਨ ਵਾਸਤੇ ਮਨ ਚਿਤ ਬਿਰਤੀਆਂ ਇਕਾਗਰ ਕਰਕੇ ਗੁਰ ਸ਼ਬਦ ਨਾਲ ਜੁੜੋ ਤਾਂ ਕਿ ਇਹ ਸਵਾਸ ਸਫਲੇ ਹੋ ਸਕਣ। ਦਾਸ ਪਹਿਲੇ ਹਿੱਸੇ ਵਿੱਚ ਬੋਲਦਾ, ਦੂਸਰੇ ਹਿੱਸੇ ਵਿੱਚ ਸਾਰੇ ਭਾਈ, ਤੀਸਰੇ ਹਿੱਸੇ 'ਚ ਬੀਬੀਆਂ ਨੇ ਮਿਲ ਕੇ ਸ਼ਬਦ 'ਚ ਬੋਲਣ ਦੀ ਖੇਚਲ ਕਰਨੀ ਹੈ। ਕੋਈ ਵੀ ਰਸਨਾ ਖਾਲੀ ਨਾ ਰਹੇ।
ਆਇਆ ਪਿਆਰਿਓ ਮੈਂ ਸੱਚਾ ਧਰਮ ਚਲਾਉਣ ਨੂੰ, ਆਇਆ ਪਿਆਰਿਓ ਮੈਂ ਸੱਚਾ ਧਰਮ ਚਲਾਉਣ ਨੂੰ।
ਆਇਆ ਪਿਆਰਿਓ ਐ ਸੱਚਾ ਧਰਮ ਚਲਾਉਣ ਨੂੰ, ਆਇਆ ਪਿਆਰਿਓ ਮੈਂ ਸੱਚਾ ਧਰਮ ਚਲਾਉਣ ਨੂੰ।
ਆਇਆ ਪਿਆਰਿਓ ਮੈਂ ਸੱਚਾ ਧਰਮ ਨਿਭਾਉਣ ਨੂੰ। ਆਇਆ ਪਿਆਰਿਓ ਮੈਂ ਸੱਚਾ ਧਰਮ ਨਿਭਾਉਣ ਨੂੰ।
ਜੀ ਆਇਆ ਪਿਆਰਿਓ, ਆਇਆ ਪਿਆਰਿਓ ਮੈਂ ਸੱਚਾ ਧਰਮ ਚਲਾਉਣ ਨੂੰ, ਆਇਆ ਪਿਆਰਿਓ ਮੈਂ ਸੱਚਾ ਧਰਮ ਚਲਾਉਣ ਨੂੰ।
ਆਇਆ ਪਿਆਰਿਓ ਐ ਸੱਚਾ ਧਰਮ ਚਲਾਉਣ ਨੂੰ, ਆਇਆ ਪਿਆਰਿਓ ਮੈਂ ਸੱਚਾ ਧਰਮ ਚਲਾਉਣ ਨੂੰ।
ਆਇਆ ਪਿਆਰਿਓ ਮੈਂ ਸੱਚਾ ਧਰਮ ਨਿਭਾਉਣ ਨੂੰ। ਆਇਆ ਪਿਆਰਿਓ ਮੈਂ ਸੱਚਾ ਧਰਮ ਨਿਭਾਉਣ ਨੂੰ।
ਧਰਮ ਚਲਾਉਣ ਨੂੰ, ਧਰਮ ਚਲਾਉਣ ਨੂੰ, ਧਰਮ ਚਲਾਉਣ ਨੂੰ, ਮੈਂ ਧਰਮ ਚਲਾਉਣ ਨੂੰ,
ਉਹ ਧਰਮ ਚਲਾਉਣ ਨੂੰ, ਧਰਮ ਚਲਾ, ਹਾਂ ਧਰਮ ਚਲਾਉਣ ਨੂੰ, ਮੈਂ ਧਰਮ ਚਲਾਉਣ ਨੂੰ,
ਧਰਮ ਨਿਭਾਉਣ ਨੂੰ, ਧਰਮ ਨਿਭਾਉਣ ਨੂੰ, ਧਰਮ ਨਿਭਾਉਣ ਨੂੰ, ਧਰਮ ਨਿਭਾਉਣ,
ਧਰਮ ਚਲਾਉਣ ਨੂੰ, ਧਰਮ ਚਲਾਉਣ ਨੂੰ, ਮੈਂ ਧਰਮ ਚਲਾਉਣ ਨੂੰ, ਧਰਮ ਚਲਾਉਣ,
ਨੂੰ ਧਰਮ ਚਲਾਉਣ ਨੂੰ,
ਧਰਮ ਨਿਭਾਉਣ ਨੂੰ, ਮੈਂ ਧਰਮ ਨਿਭਾਉਣ ਨੂੰ, ਧਰਮ ਨਿਭਾਉਣ ਨੂੰ, ਮੈਂ ਧਰਮ ਨਿਭਾਉਣ,
ਧਰਮ ਚਲਾਉਣ ਨੂੰ, ਧਰਮ ਚਲਾਉਣ ਨੂੰ, ਧਰਮ ਚਲਾਉਣ ਨੂੰ, ਧਰਮ ਚਲਾਉਣ ਨੂੰ।
ਉਹ ਧਰਮ ਚਲਾਉਣ ਨੂੰ, ਧਰਮ ਚਲਾਉਣ ਨੂੰ, ਧਰਮ ਚਲਾਉਣ ਨੂੰ, ਮੈਂ ਧਰਮ ਚਲਾਉਣ ਨੂੰ।
ਧਰਮ ਚਲਾਉਣ ਨੂੰ ਮੈਂ ਧਰਮ ਚਲਾਉਣ ਨੂੰ, ਧਰਮ ਚਲਾਉਣ ਨੂੰ ਮੈਂ ਧਰਮ ਚਲਾਉਣ।
ਆਇਆ ਪਿਆਰਿਓ ਸੱਚਾ ਧਰਮ ਚਲਾਉਣ ਨੂੰ, ਆਇਆ ਪਿਆਰਿਓ ਮੈਂ ਸੱਚਾ ਧਰਮ ਚਲਾਉਣ ਨੂੰ।
ਆਇਆ ਪਿਆਰਿਓ ਸੱਚਾ ਧਰਮ ਚਲਾਉਣ ਨੂੰ, ਆਇਆ ਪਿਆਰਿਓ ਮੈਂ ਸੱਚਾ ਧਰਮ ਚਲਾਉਣ ਨੂੰ।
ਆਇਆ ਪਿਆਰਿਓ ਮੈਂ ਸੱਚਾ ਧਰਮ ਚਲਾਉਣ ਨੂੰ, ਆਇਆ ਪਿਆਰਿਓ ਮੈਂ ਸੱਚਾ ਧਰਮ ਚਲਾਉਣ ਨੂੰ।
ਹਮੇ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਜਹਾਂ ਤਹਾਂ ਤੁਮ ਧਰਮ ਪਥਾਰੋ, ਦੁਸ਼ਟ ਦੁਖੀਨ ਕੋ ਪਕਰ ਪਛਾਰੋ। ਜਾਹੀ ਕਾਜ ਤਰਾ ਹਮ ਜਨਮੰ, ਸਮਝ ਲੇਹੁ ਸਾਧੂ ਸਭ ਮਨ ਮੰਗ। ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਬਾਰਨ।
ਸੰਤ ਉਬਾਰਨ ਦੁਸ਼ਟ ਸਭਨ ਕੋ ਮੂਲ ਉਬਾਰਨ।
ਜਿਸ ਵੇਲੇ ਸੰਸਾਰ ਦੇ ਉੱਤੇ ਜ਼ੁਲਮ ਦੀ ਹੱਦ ਹੋ ਚੁੱਕੀ ਸੀ, ਅਗਿਆਨ ਛਾ ਗਿਆ, ਧਰਤੀ ਪੁਕਾਰ ਉੱਠੀ। ਅਕਾਲ ਪੁਰਖ waheguru ਜੀ ਨੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਇਸ ਸੰਸਾਰ ਦੇ ਉੱਤੇ ਭੇਜਿਆ। ਦਸਵੇਂ ਪਾਤਸ਼ਾਹ ਮਹਾਰਾਜ ਆਪਣੇ ਬਚਨਾਂ ਵਿੱਚ ਫਰਮਾਨ ਕਰਦੇ ਨੇ, ਹਾਮੇ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਭਰਮ ਭੁਲੇਖਾ ਨਾ ਰਹਿ ਜਾਵੇ।
ਸੱਚੇ ਪਾਤਸ਼ਾਹ ਕਹਿੰਦੇ, ਪਿਆਰਿਓ, ਅਸੀਂ ਕੋਈ ਦੁਨੀਆ ਦੇ ਰਾਜ ਭਾਗ ਵਾਸਤੇ, ਸੰਸਾਰ ਦੇ ਸੁੱਖਾਂ ਵਾਸਤੇ ਨਹੀਂ ਆਏ। ਸਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਨੇ ਇਸ ਮਾਤ ਲੋਕ ਤੇ ਭੇਜਿਆ ਧਰਮ ਦਾ ਪੰਥ ਚਲਾਉਣ ਵਾਸਤੇ, ਔਰ ਇਹ ਹੁਕਮ ਕੀਤਾ, ਜਹਾਂ ਤਹਾਂ ਤੁਮ ਧਰਮ ਬਿਥਾਰੋ, ਦੁਸ਼ਟ ਦੋਖਿਨ ਕੋ ਪਕਰ ਪਛਾਰੋ। ਜਾਹੀ ਕਾਜ ਧਰਾ ਹਮ ਜਨਮੰ, ਸਮਝ ਲੇਹੋ ਸਾਧੂ ਸਭ ਮਨ। ਧਰਮ ਚਲਾਵਨ ਸੰਤ ਉਬਾਰਨ। ਗੁਰੂ ਮਹਾਰਾਜ ਕਹਿੰਦੇ ਧਰਮ ਦਾ ਪੰਥ ਚਲਾਉਣਾ। ਧਰਮ ਕੀ ਹੈ? ਬੋਲੀਐ ਸੱਚ, ਧਰਮ ਝੂਠ ਨਾ ਬੋਲੀਐ। ਤੇ ਸੰਤ ਪੈਦਾ ਕਰਨੇ ਕਿਹੜੇ? ਜਿਹੜੇ ਸੰਤ ਸਿਪਾਹੀ ਹੋਣ, ਸੰਤ ਵੀ ਹੋਣ ਤੇ ਸਿਪਾਹੀ ਵੀ ਹੋਣ। ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰ। ਜਿਹੜੇ ਦੇਸ਼ ਵਾਸਤੇ, ਕੌਮ ਵਾਸਤੇ, ਧਰਮ ਵਾਸਤੇ ਕੈਂਸਰ ਦਾ ਫੋੜਾ ਬਣ ਚੁੱਕੇ ਹੈ, ਉਹਨਾਂ ਵਾਸਤੇ ਸਾਨੂੰ ਅਕਾਲ ਪੁਰਖ ਵਾਹਿਗੁਰੂ ਦਾ ਆ ਹੁਕਮ ਹੈ, ਦੁਸ਼ਟ ਸਭਨ ਕੋ ਮੂਲ ਉਪਾਰ। ਇਹ ਹੁਕਮ ਕਦੋਂ ਹੋਇਆ? ਮਹਾਰਾਜ ਕਹਿੰਦੇ ਜਿਸ ਵੇਲੇ ਅਸੀਂ ਹੇਮਕੁੰਟ ਦੇ ਪਰਬਤ ਤੇ ਤਪੱਸਿਆ ਕਰਦੇ ਹੋਏ ਵਾਹਿਗੁਰੂ ਵਿੱਚ ਅਭੇਦ ਹੋਏ, ਉਹਦੇ ਬਾਰੇ ਸੱਚੇ ਪਾਤਸ਼ਾਹ ਜ਼ਿਕਰ ਕਰਦੇ ਨੇ, ਅਬ ਮੈਂ ਆਪਣੀ katha ਬਖਾਨੋ, ਤਪ ਸਾਧਤ ਜਿਹੇ ਬਿਦ ਬੋਹੇ ਆਨੋ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਹੇਮਕੁੰਟ ਪਰਬਤ, ਹੇਮ ਨਾਮ ਬਰਫ਼ ਦਾ ਹੈ। ਉਹ ਜਗ੍ਹਾ, ਉਹ ਪਰਬਤ ਜਿੱਥੇ ਹਰ ਵੇਲੇ ਬਰਫ਼ ਨਾਲ ਉਹ ਢੱਕਿਆ ਰਹਿੰਦਾ ਪਹਾੜ, ਤੇ ਆਲੇ ਦੁਆਲੇ ਬੜੀਆਂ ਸੁੰਦਰ ਸੁਹਾਵਣੀਆਂ ਸੱਤ ਚੋਟੀਆਂ ਹਨ। ਤੇ ਗੁਰੂ ਮਹਾਰਾਜ ਕਹਿੰਦੇ, ਸਪਤ ਸ੍ਰਿੰਗ ਤੈ ਨਾਮ ਕਹਾਵਾ, ਪੰਡ ਰਾਜੇ ਜੋ ਕਮਾਵਾ। ਇਹ ਉਹ ਜਗ੍ਹਾ ਹੈ ਜਿੱਥੇ ਕਿਸੇ ਸਮੇਂ ਪਾਂਡਵਾਂ ਨੇ ਵੀ ਤਪੱਸਿਆ ਕੀਤੀ ਸੀ, ਸਾਧਨਾ ਕੀਤੀ ਸੀ। ਕੁਝ ਇਤਿਹਾਸਾਂ ਵਿੱਚ ਪੰਡੂ ਰਾਜੇ ਦਾ ਵੀ ਜ਼ਿਕਰ ਆਉਂਦਾ ਹੈ।
ਖੈਰ ਮਹਾਰਾਜ ਕਹਿੰਦੇ, ਸਪਤ ਸਿੰਘ ਤਹਿ ਨਾਮ ਕਹਾਵਾ, ਪੰਡ ਰਾਜ ਜੋਗ ਕਮਾਵਾ। ਤੈ ਹਮ ਅਨਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਜਿੱਥੇ ਪਾਂਡਵਾਂ ਨੇ ਜੋਗ ਕਮਾਇਆ, ਉਥੇ ਮੈਂ ਤਪੱਸਿਆ ਕਰੀ। ਪਾਂਡਵਾਂ ਨੇ ਜੋਗ ਕਮਾਇਆ, ਉਥੇ ਮੈਂ ਤਪੱਸਿਆ ਕਰੀ।
ਜਿੱਥੇ ਪਾਂਡਵਾਂ ਨੇ ਜੋਗ ਕਮਾਇਆ, ਉਥੇ ਮੈਂ ਤਪੱਸਿਆ। ਹਾਂ, ਜਿੱਥੇ ਪਾਂਡਵਾਂ ਨੇ ਜੋਗ ਕਮਾਇਆ, ਉਥੇ ਮੈਂ ਤਪੱਸਿਆ ਕਰੀ।
ਜਿੱਥੇ ਪਾਂਡਵਾਂ ਨੇ ਜੋਗ ਕਮਾਇਆ, ਉਥੇ ਮੈਂ ਤਪੱਸਿਆ ਕਰੀ। ਜਿੱਥੇ ਪਾਂਡਵਾਂ ਨੇ ਜੋਗ ਕਮਾਇਆ, ਉਥੇ ਮੈਂ ਤਪੱਸਿਆ ਕਰੀ।
ਜਿੱਥੇ ਪਾਂਡਵਾਂ ਨੇ ਜੋਗ ਕਮਾਇਆ, ਉਥੇ ਮੈਂ ਤਪੱਸਿਆ ਕਰੀ। ਪਾਂਡਵਾਂ ਨੇ ਜੋਗ ਕਮਾਇਆ, ਉਥੇ ਮੈਂ ਤਪੱਸਿਆ ਕਰੀ।
ਜਿੱਥੇ ਪਾਂਡਵਾਂ ਨੇ ਜੋਗ ਕਮਾਇਆ, ਉਥੇ ਮੈਂ ਤਪੱਸਿਆ। ਉਹ ਜਿੱਥੇ ਪਾਂਡਵਾਂ ਨੇ ਜੋਗ ਕਮਾਇਆ, ਉਥੇ ਮੈਂ ਤਪੱਸਿਆ ਕਰੀ।
ਜਿੱਥੇ ਪਾਂਡਵਾਂ ਨੇ ਜੋਗ ਕਮਾਇਆ, ਉਥੇ ਮੈਂ ਤਪੱਸਿਆ ਕਰੀ। ਜਿੱਥੇ ਪਾਂਡਵਾਂ ਨੇ ਜੋਗ ਕਮਾਇਆ, ਉਥੇ ਮੈਂ ਤਪੱਸਿਆ ਕਰੀ।
ਤੈ ਹਮ ਅਨਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਅਕਾਲ ਪੁਰਖ ਵਾਹਿਗੁਰੂ ਉਸ ਦੀ ਆਰਾਧਨਾ ਕੀਤੀ। ਕਾਲ ਕਾ ਅਕਾਲ ਪੁਰਖ ਵਾਹਿਗੁਰੂ ਦੀ ਅਸੀਂ ਆਰਾਧਨਾ ਕੀਤੀ, ਉੱਥੇ ਭਗਤੀ ਕੀਤੀ। ਕੋਈ ਕਾਲਕਾਂ ਦੀ ਆਰਾਧਨਾ ਨਹੀਂ, ਕਾਲ ਕਾ ਅਕਾਲ ਪੁਰਖ ਵਾਹਿਗੁਰੂ, ਮਹਾਕਾਲ ਕਾਲ ਕਾ ਆਰਾਧੀ। ਇਹ ਤਪੱਸਿਆ ਬੰਦਗੀ ਹੈ।
ਗੁਰੂ ਘਰ ਵਿੱਚ ਸੱਚੀ ਤਪੱਸਿਆ ਬੰਦਗੀ ਦੀ ਮਿਸਾਲ ਹੋਰ ਕਿਧਰੇ ਨਹੀਂ ਮਿਲਦੀ। ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀ ਬਾਣੀ ਵਿੱਚ ਲਿਖਦੇ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਾਰੇ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣ ਆਈ। ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣ ਆਈ। ਧੰਨ ਗੁਰੂ ਅਮਰਦਾਸ ਮਹਾਰਾਜ ਜਦੋਂ ਗੁਰੂ ਨਾਨਕ ਸਾਹਿਬ ਦਾ ਹੀ ਰੂਪ ਬਣ ਗਏ, ਸਤਿਗੁਰੂ ਸੱਚੇ ਪਾਤਸ਼ਾਹ ਸੇਵਾ ਵੀ ਕਰਦੇ ਐ, simran ਭਗਤੀ ਵੀ ਕਰਦੇ ਉਸ ਵੇਲੇ। ਨਾ ਸੇਵਾ ਛੱਡੀ, ਨਾ ਤਪੱਸਿਆ ਬੰਦਗੀ ਛੱਡੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਇਸ ਸਰੀਰ ਵਿੱਚ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਬਾਬੇ ਬਕਾਲੇ ਬੈਠ ਕੇ ਤਪੱਸਿਆ ਬੰਦਗੀ ਕੀਤੀ। ਧੰਨ ਧੰਨ ਮਾਤਾ ਗੁਜਰ ਕੌਰ ਜੀ ਪਤੀ ਸਤਿਗੁਰੂ ਦੇ ਦਰਵਾਜ਼ੇ ਤੇ ਬੈਠ ਕੇ ਤੇ ਸੇਵਾ ਤੇ ਬੰਦਗੀ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਲਗਾਤਾਰ ਇੱਕ ਜਗ੍ਹਾ ਬੈਠ ਕੇ। ਜਿੰਨੇ ਮਹਾਪੁਰਸ਼ ਹੋਏ ਨੇ।